ਹਾਂਜੀ, ਵਾਹਿ ਖਾਲਸਾ ਵਾਹਿ ਫਤਿਹ। ਸੋ ਮੈਂ ਬੜੇ ਦਿਨਾਂ ਦਾ ਇੱਕ ਮਸਲਾ ਜਿਹਾ ਜਿਹੜਾ ਕਾਫੀ ਚਰਚਾ 'ਚ ਆ, ਤੇ ਮੈਂ ਉਹਦੇ ਬਾਰੇ ਰੋਜ਼ ਹੀ ਟਿਕਟੋਕ 'ਤੇ ਜਾਂ ਹੋਰ ਕਿਤੇ ਬੜਾ ਸੁਣ ਰਿਹਾ ਹਾਂ। ਅਮ੍ਰਿਤਪਾਲ ਸਿੰਘ ਮਹਿਰੋਂ ਤੇ ਉਹ ਬੀਬੀ ਕੰਚਨ ਜਿਹੜੀ ਆ, ਉਹਦਾ ਵਾਹਵਾ ਰੌਲਾ ਰੌਲਾ ਪਿਆ ਵਾ। ਸੋ ਨਾ ਤੇ ਆਪਾਂ ਕਿਸੇ ਦੇ ਹੱਕ 'ਚ ਆ ਤੇ ਨਾ ਆਪਾਂ ਕਿਸੇ ਦੇ ਪੱਖ 'ਚ ਆ। ਚਲੋ ਜੋ ਹੁੰਦਾ ਚੰਗਾ ਹੁੰਦਾ ਵਾ। ਮੈਨੂੰ ਤਾਂ ਹਜੇ ਤੱਕ ਇਹ ਵੀ ਨਹੀਂ ਪਤਾ ਕਿ ਇਹ ਜਿਹੜੀ ਬੀਬੀ ਕੰਚਨ ਕੋਮਲ ਜੋ ਵੀ ਹੈਗੀ ਆ, ਇਹ ਵੀਡੀਓ ਦੂਸਰੀਆਂ ਬਣਾਉਂਦੀ ਸੀ ਤੇ ਬਹੁਤ ਵਧੀਆ ਹੋ ਗਿਆ। ਚਲੋ ਇਹ ਚੀਜ਼ਾਂ ਹੋਣੀਆਂ ਵੀ ਚਾਹੀਦੀਆਂ, ਜਿਹੜੀ ਲੱਚਰਤਾ ਵਾ ਜਾਂ ਜੋ ਵੀ ਆ, ਚੀਜ਼ਾਂ ਤੇ ਬੰਦ ਹੋਣੀਆਂ ਚਾਹੀਦੀਆਂ, ਪਰ ਇਹ ਹੋ ਨਹੀਂ ਸਕਦੀਆਂ, ਕਿਉਂਕਿ ਇਹ ਸਮਾਜ ਜਿਹੜਾ ਵਾ ਦੁਨੀਆ ਸਾਹਮਣੇ ਤੇ ਇਹ ਚੀਜ਼ ਆਪਾਂ ਕਹਿ ਸਕਦੇ ਹਾਂ ਕਿ ਨਹੀਂ ਇਹ ਚੀਜ਼ ਬੰਦ ਹੋਣੀ ਚਾਹੀਦੀ ਆ, ਇਸ ਤਰ੍ਹਾਂ ਉਸ ਤਰ੍ਹਾਂ, ਪਰ ਅਸਲ 'ਚ ਇਹ ਚੀਜ਼ ਬੰਦ ਹੋ ਵੀ ਜਾਂਦੀ ਆ, ਪਰ ਲੋਕਾਂ ਵੇਖਣੋਂ ਨਹੀਂ ਹਟਣਾ। ਹੁਣ ਗੱਲ ਕਰਦਾ ਵਾਂ ਅਮ੍ਰਿਤਪਾਲ ਸਿੰਘ ਮਹਿਰੋਂ, ਜੋ ਕਹਿੰਦੇ ਆ ਕਿ ਪਹਿਲਾਂ ਮੁਸਲਮਾਨ ਸੀ ਤੇ ਹੁਣ ਬਾਣੇ 'ਚ ਆ ਗਿਆ। ਚਲੋ ਚੰਗੀ ਗੱਲ ਹੈ, ਸਿੱਖੀ ਨਾਲ ਜੁੜਨਾ ਚਾਹੀਦਾ ਵਾ। ਵਧੀਆ ਲੱਗਦਾ ਜਦੋਂ ਕੋਈ ਸਿੱਖੀ ਨਾਲ ਜੁੜਦਾ, ਪਰ ਸਿੱਖੀ ਨਾਲ ਜੁੜ ਕੇ ਜੇ ਕੋਈ ਸਿੱਖੀ ਨੂੰ ਢਾਹ ਲਾਵੇ ਤੇ ਉਹ ਵੀ ਮਾੜਾ ਲੱਗਦਾ ਵਾ। ਹੁਣ ਕੀ ਸੱਚਾਈ ਆ ਤੇ ਕੀ ਨਹੀਂ, ਇਹ ਕਿਸੇ ਨੂੰ ਵੀ ਨਹੀਂ ਪਤਾ। ਮੈਂ ਵੀਡੀਓ ਸੁਣ ਰਿਹਾ ਹਾਂ, ਚਲੋ ਕੋਈ ਕਹਿੰਦਾ ਅਮ੍ਰਿਤਪਾਲ ਚੰਗਾ ਕੀਤਾ, ਕੋਈ ਕਹਿੰਦਾ ਅਮ੍ਰਿਤਪਾਲ ਨੇ ਮਾੜਾ ਕੀਤਾ। ਆਪਾਂ ਇਸ ਬਹਿਸਬਾਜ਼ੀ 'ਚ ਨਹੀਂ ਆਉਂਦੇ। ਮੈਂ ਸਿਰਫ ਇਹ ਚੀਜ਼ ਕਹੂੰਗਾ ਕਿ ਕਹਿੰਦੇ ਆ ਜੀ ਅਮ੍ਰਿਤਪਾਲ ਨੇ ਸੋਧਿਆ, ਸੋਧੇ 'ਚ ਤੇ ਕਤਲ 'ਚ ਫਰਕ ਹੁੰਦਾ ਵਾ। ਇੱਕ ਬੰਦੇ ਨੂੰ ਅਸੀਂ ਘਰੋਂ ਲੈ ਕੇ ਜਾ ਕੇ ਭਰੋਸੇ 'ਚ, ਤੇ ਉਹ ਵੀ ਨਿਹੱਥੇ ਨੂੰ, ਫਿਰ ਕਹਿੰਦੇ ਆ ਜੀ ਉਹ ਕੋਈ ਉਹਦੇ ਕੋਲ ਮੋਬਾਈਲ ਵਗੈਰਾ ਸੀ ਉਹਦੇ, ਜਾਂ ਮੋਬਾਈਲਾਂ 'ਚ ਪਤਾ ਨਹੀਂ ਕੀ ਹੈਗਾ ਸੀ ਕੀ ਨਹੀਂ ਹੈਗਾ, ਤੇ ਉਹ ਚਪੇੜਾਂ ਚਪੂੜਾਂ ਮਾਰੀਆਂ ਜੀ, ਕਹਿੰਦੇ ਉਹਦਾ ਪਾਸਵਰਡ ਲਿਆ, ਫੋਨ ਲੈ ਕੇ ਤੇ ਉਹ ਚਲਾ ਗਿਆ। ਇੱਥੇ ਉਹ ਗਲਤ ਹੋ ਗਿਆ। ਭਾਵੇਂ ਮੈਨੂੰ ਸੌ ਵਾਰਾਂ ਲੋਕੀ ਕਹਿਣਗੇ ਕਿ ਸ਼ਾਇਦ ਇਹ ਕਹਿਣ ਡਿਆ, ਗਲਤ ਮੈਂ ਇਸ ਕਰਕੇ ਕਹੂੰਗਾ ਕਿ ਜੇ ਉਹਨੇ ਸੋਧਾ ਲਾਉਣਾ ਸੀ ਤਾਂ ਸ਼ਰੇਆਮ ਲਾਉਂਦਾ, ਫਿਰ ਕੀ। ਹੁਣ ਵੀ ਤੇ ਉਹ ਕਹਿਣ ਡਿਆ ਨਾ ਕਿ ਮੈਂ ਜੇ ਤੇ ਬਚਿਆ ਰਿਹਾ ਤੇ ਹਰ ਮਹੀਨੇ ਇੱਕ ਦਾ ਸੋਧਾ ਲਾਇਆ ਕਰੂੰਗਾ। ਚਲੋ ਚੰਗੀ ਗੱਲ ਆ, ਉਹ ਉਹਦੀ ਸੋਚ ਆ, ਉਹਨੇ ਸੋਧਾ ਲਾਉਣਾ ਵਾ, ਕੀ ਕਰਨਾ ਵਾ। ਤੇ ਸੋਧੇ ਦਾ ਅਸਲੀ ਮਤਲਬ ਸਣੀ ਨੇ ਸੂਰੀ ਦਾ ਸੋਧਾ ਲਾਇਆ, ਉਹ ਹੁੰਦਾ ਸੋਧਾ, ਮਤਲਬ ਕਿ ਠੋਕ ਕੇ ਭੱਜਿਆ ਨਹੀਂ ਸੀ, ਉੱਥੇ ਖਲੋਤਾ ਸੀ, ਉਹ ਸੋਧਾ ਹੁੰਦਾ। ਫਿਰ ਫੂਲੇ ਨੂੰ ਜੇਲ੍ਹ 'ਚ ਮੁੰਡਿਆਂ ਨੇ ਸਾੜਿਆ, ਉਹ ਵੀ ਆਪਾਂ ਸੋਧਾ ਕਹਿ ਸਕਦੇ ਹਾਂ ਕਿਉਂਕਿ ਉਹ ਭੱਜੇ ਨਹੀਂ ਸੀ, ਉਹਨਾਂ ਕਲੀਅਰ ਕਰਤਾ ਸੀ। ਤੇ ਇੱਕ ਹੁਣ ਇਹ ਚਲੋ ਜਨਾਨੀ ਜਿਸ ਤਰ੍ਹਾਂ ਵੀ ਚੰਗੀ ਹੀ ਮਾੜੀ, ਆਪਾਂ ਨੂੰ ਉਹਦੇ ਨਾਲ ਉਹ ਨਹੀਂ ਹੈਗਾ। ਜੇ ਤੂੰ ਉਹਨੂੰ ਮਾਰਨਾ ਸੀ ਤੇ ਉਹਦੇ ਘਰ ਆਉਣ ਜਾਣ ਸੀ ਤੇਰਾ, ਤੂੰ ਮਾਰ ਦੇਣਾ, ਕਿਉਂਕਿ ਉਹਦੀ ਮਾਂ ਦਾ ਪਿੱਛੇ ਜੇ ਮੈਂ ਇੰਟਰਵਿਊ ਸੁਣ ਰਿਹਾ ਤਾਂ ਉਹ ਕਹਿਣ ਡਈ ਸੀ ਕਿ ਅਮ੍ਰਿਤਪਾਲ ਘਰ ਆਇਆ ਸੀ ਤੇ ਉਹਨੇ ਪੈਂਟ ਪਾਈ ਸੀ, ਟੀ-ਸ਼ਰਟ ਪਾਈ ਸੀ ਤੇ ਪੱਗ ਕੇ ਪਰਨਾ ਬੰਨਿਆ। ਇਹ ਚੀਜ਼ਾਂ ਜਿਹੜੀਆਂ ਵਾ ਸ਼ੱਕ ਦਾ ਆਧਾਰਾ ਵਧਾਉਂਦੀਆਂ ਘਟਾਉਂਦੀਆਂ ਨਹੀਂ। ਫਿਰ ਮਾਰ ਕੇ ਉਹਨੂੰ ਕਿਸੇ ਪਾਰਕਿੰਗ 'ਚ ਚੱਲ ਤੂੰ ਖੜਾ ਵੀ ਕਰ ਗਿਆ, ਬਾਹਰ ਵੀ ਭੱਜ ਗਿਆ। ਚਲੋ ਜੋ ਵੀ ਆ ਤੂੰ ਆਪਣੀ ਪਲੈਨਿੰਗ ਦੇ ਹਿਸਾਬ ਨਾਲ ਕੀਤਾ, ਜੋ ਕੀਤਾ ਵਧੀਆ ਕੀਤਾ ਹੋਊਗਾ। ਹੁਣ ਜੋ ਮੇਰੇ ਚਲੋ ਹਰ ਕਿਸੇ ਦਾ ਆਪਣੀ ਸੋਚਣੀ ਹੁੰਦੀ ਆ, ਹਰ ਕਿਸੇ ਦਾ ਆਪੋ ਆਪਣਾ ਸਿਸਟਮ। ਹੁਣ ਜੋ ਮੈਂ ਸੁਣ ਡਿਆ ਵਾਂ ਉਹ ਕਹਿੰਦੇ ਆ ਜੀ ਅਮ੍ਰਿਤਪਾਲ ਮਹਿਰੋਂ ਅੰਮ੍ਰਿਤ ਛਕਣ ਤੋਂ ਪਹਿਲਾਂ ਕੰਚਨ ਨੂੰ ਜਾਣਦਾ ਸੀ, ਹੋ ਸਕਦਾ। ਬਾਕੀ ਜੇ ਆਪਾਂ ਕਹੀਏ ਕਿ ਆਪਾਂ ਲੱਚਰਤਾ ਬੰਦ ਕਰ ਦਾਂਗੇ, ਵੇਖਣ ਵਾਲੇ ਤਾਂ ਅੱਜ ਵੀ ਵੇਖਣ ਡਏ ਆ, ਕੋਈ ਕਿਤੇ ਬਹਿ ਕੇ ਵੇਖਦਾ, ਕੋਈ ਕਿਤੇ ਬਹਿ ਕੇ ਵੇਖਦਾ, ਆਪਾਂ ਬੰਦ ਨਹੀਂ ਕਰ ਸਕਦੇ। ਜਿੰਨੇ ਚਿਰ ਤੱਕ ਬੰਦੇ ਨੂੰ ਆਪਣੇ ਆਪ 'ਤੇ ਕੰਟਰੋਲ ਨਹੀਂ ਹੋਊਗਾ, ਉਹ ਕਿੱਥੋਂ ਛੱਡੂਗਾ।
ਹੁਣ ਆਪਾਂ ਇਹ ਗੱਲ ਤੇ ਕਲੀਅਰ ਨਹੀਂ ਕਹਿ ਸਕਦੇ ਕਿ ਅਮ੍ਰਿਤਪਾਲ ਸਿੰਘ ਮਹਿਰੋਂ ਸਹੀ ਆ ਜਾਂ ਗਲਤ ਆ। ਇਹ ਤਾਂ ਚਲੋ ਜਦੋਂ ਇਨਵੈਸਟੀਗੇਸ਼ਨ ਹੋਊਗੀ ਉਦੋਂ ਇਹ ਚੀਜ਼ਾਂ ਦਾ ਪਤਾ ਲੱਗੂਗਾ। ਪਰ ਕੀ ਮੇਰਾ ਸਵਾਲ ਇਹ ਆ ਕਿ ਕੀ ਇਹ ਹੋ ਸਕਦਾ ਵਾ ਕਿ ਅਮ੍ਰਿਤਪਾਲ ਮਹਿਰੋਂ ਤੇ ਕੰਚਨ ਦਾ ਕੋਈ ਆਪਸੀ ਰਿਹਾ ਹੋਵੇ, ਜਿਹਦੇ ਕਰਕੇ ਕੰਚਨ ਦੇ ਫੋਨ 'ਚ ਕੁਛ ਇਹੋ ਜਿਹਾ ਸੀ ਕਿ ਜਿਹੜਾ ਮਹਿਰੋਂ ਲੈ ਕੇ ਭੱਜ ਗਿਆ? ਕਿਉਂਕਿ ਸਿੰਘ ਤਾਂ ਵੈਸੇ ਵੀ ਨਹੀਂ ਭੱਜਦੇ, ਭਾਵੇਂ ਛੋਟੀ ਮੋਟੀ ਲੜਾਈ ਹੋ ਜਾਏ, ਜੋ ਮਰਜ਼ੀ ਹੋ ਜਾਏ, ਭੱਜਦੇ ਨਹੀਂ ਉਹ। ਬਾਕੀ ਉਹਦੀ ਸਪੋਰਟ 'ਚ ਕਾਫੀ ਜਣੇ ਖੜ੍ਹੇ ਆ। ਮਤਲਬ ਮੈਂ ਤਾਂ ਇਹ ਕਹਿੰਦਾ ਕਿ ਚਲੋ ਉਹ ਆਪਣੀ ਜਗ੍ਹਾ ਸਹੀ ਨਿਕਲੇ, ਕਿ ਉਹ ਮਤਲਬ ਕਿ ਉਹਦੇ 'ਚ ਗਲਤ ਨਾ ਨਿਕਲੇ ਉਹ ਕਿਤੇ, ਪਰ ਸਿਰਫ ਗਲਤ ਇਹ ਉੱਥੇ ਹੋ ਗਿਆ ਕਿ ਜਿਹੜਾ ਉਹ ਭੱਜ ਗਿਆ। ਬਾਕੀ ਉਹਨੇ ਸੋਧਾ ਤੇ ਨਹੀਂ ਮੈਂ ਕਹਿ ਸਕਦਾ ਲਾਇਆ, ਕਤਲ ਕੀਤਾ। ਉਹਦੀ ਸਪੋਰਟ 'ਚ ਚਲੋ ਕਾਫੀ ਜਣੇ ਆਏ, ਸਿੰਘ ਸਾਹਿਬ ਵੀ ਆਏ ਆ, ਉਹਨਾਂ ਵੀ ਉਹਨਾਂ ਦੇ ਉਹਦੇ ਹੱਕ 'ਚ ਬੋਲਿਆ, ਹੋਰ ਵੀ ਜਥੇਬੰਦੀ, ਮਤਲਬ ਖਾਸ ਜਿਹੜੀਆਂ ਮੇਨ ਮੇਨ ਜਥੇਬੰਦੀਆਂ ਉਹਨਾਂ 'ਚੋਂ ਕੋਈ ਨਹੀਂ ਬੋਲਿਆ। ਤੇ shahzad Bhatti ਭਾਊਕ ਹੈਗਾ ਕੋਈ ਆਪਣਾ, ਮੈਂ ਉਹਦੀ ਰਾਤੀ ਵੀਡੀਓ ਵੇਖਣਾ, ਮੈਂ ਅੱਜ ਤੱਕ ਵੀਡੀਓ ਨਹੀਂ ਵੇਖਿਆ। ਉਹ ਬੰਦੇ ਦੀ ਬੋਲਬਾਣੀ ਬੜੀ ਭਾਰੀ ਆ, ਬਹੁਤ ਵਧੀਆ ਬੋਲਬਾਣੀ ਤੋਂ ਇਹ ਲੱਗਦਾ ਕਿ ਬੰਦਾ ਕਿਸੇ ਲੈਵਲ ਦਾ ਹੈਗਾ। ਚਲੋ ਉਹ ਭਾ ਨੇ ਉਹਦੀ ਸਪੋਰਟ ਕੀਤੀ ਹੈ ਕਿ ਮੈਂ ਉਹਦੇ ਸਪੋਰਟ 'ਚ ਖੜ੍ਹਾ। ਚਲੋ ਚੰਗੀ ਗੱਲ ਹੈ। ਪਰ ਕੀ ਜੇ ਇੱਕ ਪਰਸੈਂਟ ਵੀ ਅਮ੍ਰਿਤਪਾਲ ਕਿਤੇ ਗਲਤ ਹੋਇਆ ਤੇ ਕੀ ਇਹ ਜਥੇਬੰਦੀਆਂ ਜਿਹੜੀਆਂ ਹੁਣ ਖਲੋਤੀਆਂ ਉਹਦੇ ਨਾਲ, ਜਾਂ ਭੱਟੀ ਭਾ ਜਿਹੜਾ ਵਾ ਜਾਂ ਕੋਈ ਵੀ ਆ, ਕੀ ਉਹਦੇ ਹੱਕ 'ਚ ਫਿਰ ਵੀ ਖਲੋਣਗੇ ਜੇ ਉਹ ਇੱਕ ਪਰਸੈਂਟ ਵੀ ਕਿਤੇ ਗਲਤ ਨਿਕਲ ਆਇਆ ਤੇ? ਬਾਕੀ ਰੌਲਾ ਆਪਾਂ ਬੜਾ ਪਾਉਂਦੇ ਆ, ਕੁੜੀਆਂ ਨੇ ਗੰਦ ਪਾਇਆ ਵਾ, ਉਹ ਆਏ ਕੈਨੇਡਾ ਆਣ ਕੇ ਵੇਖੋ ਅੱਤਾ ਹੀ ਪਲਟਿਆ ਪਿਆ। ਸੋ ਮੁੱਕਦੀ ਗੱਲ ਇਹ ਕਿ ਆਪਾਂ ਗੰਦ ਨਹੀਂ ਸਾਫ਼ ਕਰ ਸਕਦੇ। ਹੁਣ ਜਿਹੜੇ ਉਹ ਕਹਿਣ ਡਏ ਕਿ ਉਹਦੀ ਬੀਬੀ ਦੇ ਪਤਾ ਨਹੀਂ ਕਿੰਨੇ ਲੱਖ ਜਿਹੜੇ ਕਿ ਯਾਰ ਕਿੰਨੇ ਫੋਲੋਅਰ ਸੀ, ਉਹ ਹੋਰ ਵੱਧ ਗਏ ਆ। ਇਸ ਗੱਲ ਤੇ ਇੱਕ ਲੱਖੇ ਸਿਧਾਣੇ ਭਾਣੇ ਵੀ ਗੱਲ ਕੀਤੀ ਸੀ ਕਿ ਵੇਖਣ ਵਾਲੇ ਜ਼ਿਆਦਾ, ਗੱਲ ਵੀ ਸਹੀ ਆ, ਉਹਦੀਆਂ ਵੀਡੀਓ ਵੇਖਣ ਵਾਲੇ ਬਹੁਤ ਆ, ਉਹਦੀਆਂ ਕੀ ਛੱਡ ਹੋਰ ਵੀ ਵਾਧੂ ਵੇਖਣ ਵਾਲੇ ਬੈਠੇ ਆ। ਹੁਣ ਰੌਲਾ ਪੈ ਗਿਆ, ਬੀਬੀਆਂ ਠੰਡੀਆਂ ਹੋ ਕੇ ਬਹਿ ਗਈਆਂ, ਪਰ ਜਿਹੜੀਆਂ ਇਹ ਰੀਲਾਂ ਪਾਉਂਦੀਆਂ ਉਹ ਤੇ ਠੰਡੀਆਂ ਹੋ ਕੇ ਬਹਿ ਗਈਆਂ, ਤੇ ਜਿਹੜੇ ਅੰਦਰ ਖਾਤੇ ਚੱਲਣ ਡਿਆ ਵਾ ਉਹਨਾਂ ਨੂੰ ਤੇ ਕੋਈ ਡਰ ਨਹੀਂ, ਉਹ ਤੇ ਆਪਣਾ ਉਹੀ ਸਿਸਟਮ ਚੱਲਣ ਡਿਆ, ਕਿਉਂਕਿ ਉਹ ਕਿਹੜਾ ਸ਼ਰੇਆਮ ਹੈ। ਸੋ ਕੀ ਕਹਿ ਸਕਦੇ ਹਾਂ, ਜਿੱਥੇ ਜ਼ਿਆਦਾ ਆਣ ਕੇ ਮੇਰੀ ਘੁੰਡੀ ਫਸਦੀ ਆ ਜਾਂ ਅੜਦੀ ਆ, ਉਹ ਇਹ ਚੀਜ਼ ਤੇ ਅੜਦੀ ਆ ਕਿ ਅੰਮ੍ਰਿਤਪਾਲ ਭੱਜਿਆ ਕਿਉਂ? ਜੇ ਉਹਨੇ ਸੋਧਾ, ਸੋਧੇ ਦਾ ਮਤਲਬ ਹੁੰਦਾ ਸੋਧਾ, ਖਲੋਤਾ ਰਹਿੰਦਾ, ਕਹਿੰਦਾ ਜੀ ਮੈਂ ਮਾਰੀ ਆ, ਓਕੇ, ਮਾਰ ਕੇ ਦੋ ਦਿਨ ਲਾਸ਼ ਉੱਥੇ ਪਈ ਰਹੀ, ਭੱਜ ਗਿਆ। ਉਹ ਤੋਂ ਬਾਅਦ ਜਦੋਂ ਵੀਡੀਓ ਆਈ, ਫਿਰ ਉਹ ਮੁੰਡੇ ਜਿਹੜੇ ਉਹਦੇ ਭਰਾ ਜੋ ਵੀ ਹੈਗੇ ਆ, ਉਹ ਸਾਹਮਣੇ ਆਏ ਜਾਂ ਦਿੱਤਾ, ਸਰੈਂਡਰ ਕੀਤਾ। ਬਾਕੀ ਇੱਕ ਚੀਜ਼ ਕਲੀਅਰ ਆ ਕਿ ਜੇ ਆਪਾਂ ਕਹਿਣ ਡਏ ਆ ਕਿ ਅਸੀਂ ਗੰਦ ਮੁਕਾ ਸਕਦੇ ਹਾਂ, ਹਜੇ ਤੱਕ ਤਾਂ ਅਸੀਂ ਚਿੱਟਾ ਨਹੀਂ ਸਾਫ਼ ਕਰ ਸਕੇ ਪੰਜਾਬ ਚੋਂ, ਤੇ ਅਸੀਂ ਗੰਦ ਕਿੱਥੋਂ ਸਾਫ਼ ਕਰਾਂਗੇ? ਮੇਨ ਮੁੱਦਾ ਜਿਹੜਾ ਵਾ ਸਾਡੇ ਪੰਜਾਬ ਦਾ ਨਸ਼ੇ ਦਾ ਵਾ। ਜੇ ਤੂੰ ਵਾਕਈ ਕੁਛ ਕਰਨ ਡਿਆ ਵਾ ਤਾਂ ਕਰਨ ਦਾ ਚਾਹਵਾਨ ਆ, ਆਹ ਕੰਮ ਕਰ। ਹੁਣ ਇਸ ਚੀਜ਼ ਦਾ ਡਰ ਤਾਂ ਚਲੋ ਲੋਕਾਂ ਨੂੰ ਪੈ ਗਿਆ ਕਿ ਤੂੰ ਹਰ ਮਹੀਨੇ ਕੋਈ ਨਾ ਕੋਈ ਭੜਕਾ ਦਿਆ ਕਰੇਂਗਾ। ਸੋ ਮੇਰੇ ਕਹਿਣ ਦਾ ਭਾਵ, ਚਾਹੇ ਉਹ ਗੰਦ ਆ ਤੇ ਚਾਹੇ ਉਹ ਨਸ਼ਾ ਵਾ, ਪੰਜਾਬ 'ਚੋਂ ਤੁਸੀਂ ਖਤਮ ਨਹੀਂ ਕਰ ਸਕਦੇ, ਕਿਉਂਕਿ ਇਹਦੀਆਂ ਜਿਹੜੀਆਂ ਜੜ੍ਹਾਂ ਵਾ ਨਾ, ਉਹ ਉੱਥੋਂ ਤੱਕ ਆ ਕਿ ਜਿੱਥੋਂ ਤੱਕ ਦਵਾਈ ਵੀ ਨਹੀਂ ਪੈ ਸਕਦੀ ਤੇ ਖਤਮ ਵੀ ਨਹੀਂ ਹੋ ਸਕਦੀ।
ਮੇਰੇ ਦੋ ਚੈਨਲ ਜੇ, ਇੱਕ ਚੈਨਲ ਤੇ ਵੈਸੇ ਮੇਰਾ ਜਿਹੜਾ ਸਰਕਾਰਾਂ ਬੈਨ ਹੀ ਰੱਖਦੀਆਂ ਵਾ, ਤੇ ਉਹਦਾ ਨਾਂ ਹੈਗਾ ਜੀ ਸਿੱਖ ਡੈਮੋਕ੍ਰੇਸੀ ਨਿਊਜ਼ ਟੀਵੀ, ਤੇ ਜਿਹੜਾ ਇੱਥੇ ਕੈਨੇਡਾ 'ਚ ਆਣ ਕੇ ਮੈਂ ਚਲਾਇਆ ਵਾ ਉਹ ਹੈਗਾ ਜੀ AULAKH AMBARSARIYA TALKS ਦੇ ਨਾਂ ਤੇ। ਸੋ ਇਹ ਕਰਕੇ ਆਪਾਂ ਤੇ ਕਿਸੇ ਨੂੰ ਗਲਤ ਵੀ ਨਹੀਂ ਕਹਿੰਦੇ ਤੇ ਸਹੀ ਵੀ ਨਹੀਂ ਕਹਿੰਦੇ। ਹੁਣ ਦੂਸਰਾ ਮਸਲਾ, shahzad Bhatti ਵੱਲੋਂ ਲਾਰੈਂਸ ਬਿਸ਼ਨੋਈ ਨੂੰ ਚੈਲੰਜ ਜਾਂ ਜੋ ਵੀ ਹੁਣ ਮੈਂ ਰਾਤੀ ਵੇਖਣ ਡਿਆ, ਉਹਨੇ ਸਪਸ਼ਟ ਕਰਤਾ ਕਿ ਇਹ ਜਿਹੜਾ ਕੰਮ ਆ ਇਹ ਕਿੰਨਾਂ ਨੇ ਕਰਵਾਇਆ ਵਾ ਤੇ ਕਿਉਂ ਕਰਵਾਇਆ ਵਾ, ਉਹ ਵੀ ਸਾਫ਼ ਬੋਲਣ ਡਿਆ ਵਾ। ਉਹ ਮੈਂ ਵੀਡੀਓ ਵੇਖੀ ਸੀ, ਉਹ shahzad Bhatti ਸ਼ਾਇਦ ਉਹ ਇੰਦੀ ਇੰਦੀ ਆ ਕੋਈ ਇੰਦੀ, ਹਾਂ ਇੰਦੀ ਕੋਈ ਹੈਗਾ ਸੀ ਜਿਹਦੇ ਨਾਲ ਉਹ ਕਰਨ ਡਿਆ ਸੀ, ਤੇ ਉੱਥੇ ਉਹਦੀ ਆਡੀਓ ਚੱਲਣ ਡਈ ਸੀ। ਉੱਥੇ ਉਹਨੇ ਕਲੀਅਰ ਕੀਤਾ ਕਿ ਕਿਸ ਤਰ੍ਹਾਂ ਮਾਰਿਆ, ਜਿੰਨਾ ਕੋਲ ਹਥਿਆਰ ਸੀ ਉਹਨਾਂ ਕੋਲ ਪੈਸੇ ਵੀ ਨਹੀਂ ਸੀ ਹੈਗੇ ਰੋਟੀ ਖਾਣ ਜੋਗੇ, ਫਿਰ ਉਹਨਾਂ ਨੂੰ ਉਹਦੀਆਂ ਲੋਕੇਸ਼ਨਾਂ ਪ੍ਰੋਵਾਈਡ ਕੌਣ ਕਰਵਾਉਂਦਾ ਰਿਹਾ। ਯਾਰ ਅਸਲੀ ਆਹ ਚੀਜ਼ਾਂ ਵਾ। ਸਾਡੇ ਪੰਜਾਬ ਦਾ ਮਾਹੌਲ ਤਾਂ ਅੱਗੇ ਬੜਾ ਖਰਾਬ ਹੈ, ਤੇ ਮੇਰੀ ਹੱਥ ਜੋੜ ਕੇ ਬੇਨਤੀ ਆ ਸਾਰਿਆਂ ਨੂੰ, ਕੋਸ਼ਿਸ਼ ਕਰਿਆ ਕਰੋ, ਮਤਲਬ ਆਪਾਂ ਸਾਰੇ ਤੇ ਨਹੀਂ ਕਰ ਸਕਦੇ, ਮਤਲਬ ਕੋਈ ਇੱਕ ਇੱਕ ਪਰਸੈਂਟ ਵੀ ਕਰੇ ਕਿ ਯਾਰ ਕੋਈ ਚੰਗਾ ਕਰਨ ਦੀ ਕੋਸ਼ਿਸ਼ ਕਰੋ, ਤੇ ਸ਼ਾਇਦ ਹੋ ਸਕਦਾ ਕਿ ਆਪਣਾ ਜਿਹੜਾ ਪੰਜਾਬ ਆ ਕਿਤੇ ਕੋਈ ਸਵਰਗ ਬਣ ਜੇ, ਕਿਉਂਕਿ ਹੁਣ ਉਹ ਚੀਜ਼ ਰਹਿ ਨਹੀਂ ਗਈ। ਮੈਂ ਆ ਕੈਨੇਡਾ 'ਚ ਆਣ ਕੇ ਛੱਡੋ, ਬਾਕੀ ਗੱਲਾਂ ਛੱਡੋ, ਮੈਂ ਕੈਨੇਡਾ 'ਚ ਮੈਨੂੰ ਵੀ ਦੋ ਸਾਲ ਹੋ ਗਏ ਆਏ ਨੂੰ, ਮੈਂ ਇੱਥੇ ਮੈਂ ਵੇਖਿਆ, ਉੱਥੋਂ ਦੇ ਛੱਡ ਇੱਥੇ ਬਹੁਤ ਗੰਦ ਹੈ। ਇੱਥੇ ਆਪਣੀ ਧੀ ਨਾ ਜਾਂਦਿਆਂ ਮੁੰਡੇ ਐਂ ਅੱਖਾਂ ਪਾੜ ਕੇ ਵੇਂਹਦੇ ਆ ਕਿ ਜਿਸ ਤਰ੍ਹਾਂ ਹੁਣੇ ਹੀ ਖਾ ਜਾਣਾ। ਸੋ ਬਾਕੀ ਮੈਂ ਐਡਾ ਕੋਈ ਵੱਡਾ ਬੁਲਾਰਾ ਨਹੀਂ ਹੈਗਾ ਜਾਂ ਕੁਛ ਨਹੀਂ ਹੈ, ਬਸ ਇਹ ਕਿ ਬੜੇ ਦਿਨਾਂ ਦਾ ਮਨ 'ਚ ਫੁਰਨਾ ਜਿਹਾ ਆਉਂਦਾ ਸੀ ਕਿ ਇਹ ਗੱਲ ਕਰਨੀ ਆ ਕਿ ਅਸਲ ਰੀਜ਼ਨ ਕੀ ਹੈਗਾ ਵਾ, ਕਿ ਇਹ ਕਤਲ ਆ ਕਿ ਸੋਧਾ ਵਾ। ਸੋਧਾ ਤੇ ਹੈ ਨਹੀਂ ਗਾ, ਹੈਗਾ ਕਤਲ ਆ।
ਬਾਕੀ ਚਲੋ ਕੋਈ ਤੂੰ ਆਪਣੀ ਪਰਸਨਲ ਉਹਦੇ ਵਾਸਤੇ ਕੀਤਾ ਵਾ ਜਾਂ ਤੂੰ ਕਾਹਦੇ ਵਾਸਤੇ ਕੀਤਾ, ਇਹਦੇ ਬਾਰੇ ਤਾਂ ਸਾਨੂੰ ਪਤਾ ਨਹੀਂ ਹੈ। ਪਰ ਲੋਕੀ ਕਹਿੰਦੇ ਚੰਗਾ ਕੀਤਾ ਤੇ ਮਤਲਬ ਚੰਗਾ ਕੀਤਾ, ਉਸ ਪਾਸੋਂ ਤੂੰ ਚੰਗਾ ਕੀਤਾ ਵਾ, ਪਰ ਦੂਸਰੇ ਪਾਸੇ ਜੇ ਆਪਾਂ ਵੇਖੀਏ ਤੇ ਉੱਥੋਂ ਥੋੜ੍ਹਾ ਜਿਹਾ ਆਪਾਂ ਡਾਊਟ ਜਿਹਾ ਹੁੰਦਾ ਵਾ। ਬਾਕੀ ਫਿਰ ਇੱਕੋ ਗੱਲ ਕਹੂੰਗਾ, ਨਾ ਤੇ ਇਹ ਜਹਾਨ ਚੋਂ ਗੰਦ ਮੁੱਕ ਸਕਦਾ, ਨਾ ਵੇਖਣ ਵਾਲੇ ਤੇ ਨਾ ਨਸ਼ਾ ਤੇ ਨਾ ਵੇਚਣ ਵਾਲੇ। ਮੈਂ ਇੱਕੀਆਂ ਸਾਲਾਂ ਦਾ ਹਾਂ ਜਦੋਂ ਪੱਤਰਕਾਰੀ 'ਚ ਪਿਆ। ਮੈਂ ਸੋਚਦਾ ਨਾ ਆ ਵਾ ਯਾਰ, ਬੜਾ ਕੁਛ ਵੇਖਿਆ ਮੈਂ ਤੀਹਾਂ ਸਾਲਾਂ 'ਚ। ਅੱਜ ਪੰਜਾਹ ਸਾਲ ਦੀ ਉਮਰ ਆ, ਇਹਨਾਂ ਤੀਹਾਂ ਸਾਲਾਂ 'ਚ ਉਹ ਚੀਜ਼ਾਂ ਵੇਖੀਆਂ ਜਿਹੜੀਆਂ ਕੰਨਾਂ ਨੂੰ ਹੱਥ ਲਗਾਉਂਦੀਆਂ। ਇਸ ਕਰਕੇ ਹਰ ਕਿਸੇ ਦਾ ਆਪੋ ਆਪਣਾ ਓਪੀਨੀਅਨ ਆ ਤੇ ਮੈਂ ਵੀ ਦਿੱਤਾ। ਬਾਕੀ ਹੁਣ ਆਹ ਨਵਾਂ ਮਸਲਾ ਜਿਹੜਾ ਚਾਲੂ ਹੋ ਗਿਆ ਮੂਸੇ ਵਾਲੇ ਦਾ ਵਿਚਾਰੇ ਦਾ, shahzad Bhatti ਕਹਿੰਦਾ ਕਿ ਉਹਦਾ ਪਿਓ ਭਾਵੇਂ ਸੌ ਵਾਰਾਂ ਲੀਡਰ ਬਣ ਜੇ, ਜਿੱਤ ਜੇ, ਪਰ ਉਹ ਉਹਨੂੰ ਇਨਸਾਫ ਨਹੀਂ ਦਵਾ ਸਕਦਾ। ਤੇ ਗੱਲ ਉਹਦੀ ਬਿਲਕੁਲ ਸਹੀ ਆ ਕਿ ਇਨਸਾਫ ਤਾਂ ਵੈਸੇ ਨਹੀਂ ਮਿਲਦਾ ਭਾਵੇਂ ਜਿੱਥੇ ਮਰਜ਼ੀ ਚਲੇ ਜਾਓ। ਇਸ ਕਰਕੇ ਇੰਨੀ ਕੁ ਬੇਨਤੀ ਆ, ਜਿਹੜਾ ਵੀ ਵੀਡੀਓ ਵੇਖਦਾ ਜਾਂ ਸੁਣਦਾ ਵਾ, ਕਿ ਕੋਸ਼ਿਸ਼ ਆਪਾਂ ਕਰਨੀ ਆ ਜਿਹੜੀ ਸਾਡੇ ਕੋਲ ਹੋਣੀ ਨਹੀਂ ਆ। ਸੋ ਹੁਣ ਮੈਂ ਬੇਟੀ ਨੂੰ ਕੰਮ 'ਤੇ ਛੱਡ ਕੇ ਆਇਆ ਤੇ ਮੈਂ ਚੱਲ ਬੈਠਾ ਤੇ ਮੈਂ ਸੋਚਿਆ ਕਿ ਚੱਲ ਅੱਜ ਮਾੜੀ ਜਿਹੀ ਵੀਡੀਓ ਬਣਾ ਲਈਏ ਤੇ ਇਸ ਵਿਸ਼ੇ 'ਤੇ ਬੋਲੀਏ। ਬਾਕੀ ਉਹਦੇ ਕੰਚਣ ਦੇ ਉਹ ਕੀ ਕੁੜੀ ਦੇ ਘਰ ਜਾਣਾ, ਭੇਸ ਬਦਲ ਕੇ ਜਾਣਾ, ਉਹਨੂੰ ਨਾਲ ਲੈ ਕੇ ਜਾਣਾ, ਇਹ ਕਾਫੀ ਗੱਲਾਂ ਜਿਹੜੀਆਂ ਨਾ ਇਹ ਅੰਮ੍ਰਿਤਪਾਲ ਦੇ ਉਲਟ 'ਚ ਜਾਂਦੀਆਂ। ਬਾਕੀ ਇਹ ਸੋਧਾ ਤਾਂ ਨਹੀਂ ਹੈਗਾ, ਹੈਗਾ ਤੇ ਕਤਲ ਆ। ਸੋਧਾ ਹੁੰਦਾ ਵਾ ਕਿ ਸੋਧ ਕੇ ਤੇ ਉੱਥੇ ਖਲੋਣਾ ਕਿ ਭਾਜੀ ਆਹ ਮੈਂ ਕੰਮ ਕਰਤਾ ਵਾ, ਆ ਜਾਓ ਤੇ ਅਰੈਸਟ ਕਰ ਲਓ। ਬਹੁਤ ਵਧੀਆ ਕੀਤਾ, ਬਹੁਤ ਵਧੀਆ ਕੀਤਾ ਕਿ ਮਤਲਬ ਬਹੁਤ ਵਧੀਆ ਕੀਤਾ, ਪਰ ਕਿਤੇ ਨਾ ਕਿਤੇ ਆਪਾਂ ਗਲਤ ਤੇ ਜ਼ਰੂਰ ਹੈਗੇ ਆ ਤੇ ਇਹ ਆਪਾਂ ਨਿਕਲਾਂਗੇ ਵੀ।
ਤੇ ਇਹ ਆਉਣ ਵਾਲੇ ਟਾਈਮ 'ਚ ਚਲੋ ਹੁਣ ਇਹ ਮੀਡੀਆ ਦਾ ਯੁੱਗ ਆ, ਹਰ ਕੋਈ ਬੋਲਦਾ ਵਾ, ਤੇ ਜਦੋਂ ਹਰ ਕੋਈ ਬੋਲਦਾ ਤਾਂ ਉਹਦੀ ਗੱਲ 'ਚ ਕਿਤੇ ਨਾ ਕਿਤੇ ਕੁਛ ਨਾ ਕੁਛ ਪੁਆਇੰਟ ਤੇ ਨਿਕਲ ਹੀ ਆਉਂਦਾ ਵਾ। ਹੁਣ ਜਿਸ ਤਰ੍ਹਾਂ ਮੈਂ ਜੋ ਸੁਣ ਰਿਹਾ ਹਾਂ, ਉਹ ਕਹਿੰਦਾ ਜੇ ਇਸ ਤਰ੍ਹਾਂ ਆ, ਕਹਿੰਦਾ ਜੇ ਇਸ ਤਰ੍ਹਾਂ। ਹੁਣ ਇਸੇ ਚੱਕਰ 'ਚ ਉਹ ਦੋ ਜਣੇ ਹੋਰ ਉਹ ਆਪਸ 'ਚ ਖਹਿਮੋ ਖਹਿਮ ਹੋਣ ਡਏ ਆ। ਇੱਕ ਉਹ ਨੈਂਸੀ ਗਰੇਵਾਲ ਆ ਕੋਈ ਤੇ ਇੱਕ ਇੱਕ ਹੋਰ ਨਿਹੰਗ ਸਿੰਘ ਆ, ਉਹ ਵਿਚਾਰੇ ਆਪਸ 'ਚ ਹੀ ਲੱਗ ਪਏ ਹੁਣ ਇਸ ਮਸਲੇ ਤੇ। ਸੋ ਮੇਰੀ ਹੱਥ ਜੋੜ ਕੇ ਬੇਨਤੀ ਆ ਕਿ ਭਾਜੀ ਪੰਜਾਬ ਨੂੰ ਜੇ ਬਚਾਉਣਾ ਜੇ ਤੇ ਸਾਰੇ ਰਲ ਕੇ, ਇਹ ਨਹੀਂ ਕਿ ਇੱਕ ਲੱਤ ਉਹਨੂੰ ਖਿੱਚਣ ਡਿਆ ਵਾ, ਇੱਕ ਉਹਨੂੰ ਖਿੱਚਣ ਡਿਆ ਵਾ, ਮੈਂ ਉਹ ਕਰ ਦੇਣਾ, ਮੈਂ ਆਹ ਕਰ ਦੇਣਾ। ਇਸ ਤਰ੍ਹਾਂ ਪੰਜਾਬ ਬਚਣਾ ਨਹੀਂ। ਪੰਜਾਬ ਤੇ ਅੱਗੇ ਧਾੜੋ ਧਾੜ ਹੋਇਆ ਪਿਆ ਵਾ। ਕੁਛ ਬਾਹਰਲੀਆਂ ਤਾਕਤਾਂ ਨਹੀਂ ਕਰਨ ਦੇਣ ਡੀਆਂ, ਕੁਛ ਤੁਸੀਂ ਆਪਸ 'ਚ ਲੱਗੇ ਪਏ ਜੇ, ਉੱਥੋਂ ਪੰਜਾਬ ਵਿਚਾਰਾ ਕੀ ਬਚੂਗਾ? ਇਸ ਕਰਕੇ ਜੇ ਕਿਸੇ ਨੂੰ ਮੇਰੀ ਗੱਲ ਮਾੜੀ ਲੱਗੀ ਹੋਵੇ ਤਾਂ ਆਪਾਂ ਮਾਫੀ ਚਾਹੁੰਦੇ ਹਾਂ, ਤੇ ਜੇ ਚੰਗੀ ਲੱਗੀ ਹੋਵੇ ਤੇ ਦੇਖ ਲਿਓ। ਸੋ ਬਹੁਤ ਬਹੁਤ ਧੰਨਵਾਦ। ਵਾਹਿ ਖਾਲਸਾ, ਵਾਹਿ ਫਤਿਹ।